asiangames ਲਈ ਇੰਡੀਆ ਦੀ ਟੀਮ ਦੇ ਵਿੱਚ Patiala ਦੇ ਦੋ ਨੌਜਵਾਨਾਂ ਨੂੰ ਜਿਹੜਾ ਉਹ ਕਿਤੇ ਨਾ ਕਿਤੇ ਮੌਕਾ ਮਿਲਿਆ ਹੈਗਾ। ਕਿਵੇਂ ਲੱਗ ਰਿਹਾ ਜੀ ਜਦੋਂ ਇੰਡੀਆ ਟੀਮ ਦੇ ਵਿੱਚ ਸਿਲੈਕਸ਼ਨ ਹੋ ਜਾਵੇ?
ਕੈਂਪ 'ਚ ਸਿਲੈਕਸ਼ਨ ਹੋਈ ਆ ਅਤੇ ਬਿਲਕੁਲ ਇਹ ਵੱਡੀ ਗੱਲ ਹੈ ਸਾਡੇ ਵਾਸਤੇ ਵੀ, ਘਰਦਿਆਂ ਵਾਸਤੇ ਵੀ।
ਮਿਹਨਤ ਭਾਈ, ਰੋਜ਼ ਗਰਾਊਂਡ ਆਉਣਾ, ਸੁਬਾਹ ਬੋਲਿੰਗ ਕਰਨੀ ਦੋ ਦੋ ਘੰਟੇ, ਫਿਟਨੈਸ ਕਰਨੀ, ਜਿੰਮ ਲਾਉਣੀ, ਤਾਂ ਕਾਫੀ ਲੰਬਾ ਸਫ਼ਰ ਸੀਗਾ ਅਤੇ ਹਜੇ ਵੀ ਲੱਗੇ ਹੋਏ ਹਾਂ, ਹਜੇ ਤਾਂ ਸਟਾਰਟਿੰਗ ਹੋਈ ਆ।
ਇਹ B C C I ਵੱਲੋਂ ਅਮਰਜਿੰਗ ਟਰੋਫੀ ਹੈ ਜੀ ਅੰਡਰ ਤੇਈ ਤੇ ਏਸ਼ੀਆ ਕੱਪ ਲਈ ਟੀਮ ਜਾਂਦੀ ਹੈ, ਇਹ ਉਸ ਵਾਸਤੇ ਸਿਲੈਕਸ਼ਨ ਹੁੰਦੀ ਹੈ।
ਹੁਣ ਏਸ਼ੀਆ ਕੱਪ ਦੀ ਟੀਮ ਦੇ ਵਿੱਚ ਅ, ਜੋ ਸਿਲੈਕਸ਼ਨ ਤੇ ਹੋਇਆ, ਟ੍ਰੇਨਿੰਗ ਲਈ ਵੀ ਜਾ ਰਹੇ ਹੋ, ਪਹਿਲਾਂ ਉਹਦੇ ਲਈ ਐਫਰਟ ਕੀ ਕਰਨੇ ਪਏ?
ਅਤੇ ਮੈਨਜ਼ ਵਨ ਡੇ ਏ ਟਰੋਫੀ, ਅਤੇ ਉਹਨਾਂ 'ਚ ਜਿਹੜੇ ਬੱਚੇ ਪਰਫੋਰਮ ਕਰਦੇ ਨੇ, ਉਹ ਆਲ ਓਵਰ ਇੰਡੀਆ ਟੂਰਨਾਮੈਂਟ ਹੁੰਦਾ ਅਤੇ ਉਹਨਾਂ 'ਚ ਜਿਹੜੇ ਪਰਫੋਰਮ ਕਰਦੇ ਨੇ ਉਹਨਾਂ 'ਚੋਂ ਇਹ ਕੈਂਪ ਲੱਗਦਾ, ਉਸ 'ਚੋਂ ਸਿਲੈਕਸ਼ਨ ਹੁੰਦੀ ਹੈ।
ਹੂੰ। ਉਸਤਾਦ ਦੀ ਮਿਹਨਤ ਸਭ ਤੋਂ ਜ਼ਿਆਦਾ ਹੁੰਦੀ ਹੈ ਜੀ ਪਲੇਅਰਾਂ ਦੇ ਪਿੱਛੇ?
ਨਹੀਂ, ਇੱਦਾਂ ਦਾ ਕੁਛ ਨਹੀਂ, ਮਿਹਨਤ ਤਾਂ ਦੇਖੋ ਬੱਚਿਆਂ ਦੀ ਵੀ ਹੈ, ਪੇਰੈਂਟਸ ਦੀ ਵੀ ਹੈ, ਹਰ ਇੱਕ ਦੀ ਹੈ।
ਪੰਜਾਬ ਵਾਸਤੇ ਖੇਡਦੇ ਹੋ ਤਾਂ ਬਿਲਕੁਲ ਸਭ ਤੋਂ ਪਹਿਲਾਂ ਇਹ ਚੀਜ਼ ਹੁੰਦੀ ਹੈ ਵੀ ਅਣਖ 'ਚ ਬੰਦਾ ਵੈਸੇ ਹੀ ਖੇਡਦਾ ਵੀ ਆਪਣੀ ਸਟੇਟ ਨੂੰ ਜਿਤਾਉਣਾ, ਉੱਪਰੋਂ ਆਪਾਂ ਪੰਜਾਬ ਤੋਂ ਆਉਂਦੇ ਹਾਂ ਅਤੇ ਉਹ ਚੀਜ਼ ਵੈਸੇ ਹੀ ਡਬਲ ਹੋ ਜਾਂਦੀ ਹੈ।
ਹੂੰ ਹੂੰ asiangames ਲਈ ਇੰਡੀਆ ਦੀ ਟੀਮ ਦੇ ਵਿੱਚ ਪੰਜਾਬ ਦੇ ਪੰਜ ਗੱਭਰੂਆਂ ਨੂੰ ਮੌਕਾ ਮਿਲਿਆ। ਦਰਅਸਲ ਅ, ਦੋ ਤੇਈ ਅੰਡਰ ਤੇਈ ਜਿਹੜੀ ਹੈ ਅ, ਦੇ ਟੀਮ ਦੇ ਵਿੱਚ ਸਿਲੈਕਸ਼ਨ ਹੋਇਆ। Patiala ਦੇ ਦੋ ਨੌਜ- ਨੌਜਵਾਨਾਂ ਨੂੰ ਜਿਹੜਾ ਉਹ ਕਿਤੇ ਨਾ ਕਿਤੇ ਮੌਕਾ ਮਿਲਿਆ ਹੈਗਾ। ਤਾਂ ਮੇਰੇ ਨਾਲ ਅ, ਮੌਜੂਦ ਨੇ ਹਰਜਸ ਮੌਜੂਦ ਨੇ, ਅ, ਉਹਨਾਂ ਦੇ ਕੋਚ ਸਾਹਿਬ ਮੌਜੂਦ ਨੇ ਔਰ ਆਰਯਮਨ ਮੇਰੇ ਨਾਲ ਮੌਜੂਦ ਨੇਗੇ। ਇਹ ਦੋਨੋਂ ਹੀ ਅ, ਗੱਭਰੂ ਜਿਹੜੇ ਨੇ ਇਸ ਵਕਤ ਟੀਮ ਦੇ ਵਿੱਚ ਸਿਲੈਕਟ ਹੋ ਚੁੱਕੇ ਨੇ। ਅੰਡਰ ਜਿਹੜੀ ਉਹ ਤੇਈ ਦੇ ਵਿੱਚ ਇਹ ਅ, ਜਿਹੜੇ ਨੇ ਅ, ਸ਼ਾਮਿਲ ਹੋਏ ਨੇ। ਪਹਿਲਾਂ ਕੋਚ ਸਾਹਿਬ ਤੋਂ ਸਮਝ ਲੈਂਦੇ ਹਾਂ। ਸਰ, ਅ, ਸਮਝਾਉਣ ਦੀ ਕੋਸ਼ਿਸ਼ ਕਰੋ ਸੌਖੇ ਲਫ਼ਜ਼ਾਂ ਦੇ ਵਿੱਚ ਕਿ ਇਹ ਮੈਚ ਕੀ ਹੈ।
ਇਹ B C C I ਵੱਲੋਂ ਅਮਰਜਿੰਗ ਟਰੋਫੀ ਹੈ ਜੀ ਅੰਡਰ ਤੇਈ ਤੇ ਏਸ਼ੀਆ ਕੱਪ ਲਈ ਟੀਮ ਜਾਂਦੀ ਹੈ, ਇਹ ਉਸ ਵਾਸਤੇ ਸਿਲੈਕਸ਼ਨ ਹੁੰਦੀ ਹੈ।
ਹੂੰ ਕਿੰਨੀ ਕੁ ਮਿਹਨਤ ਲੱਗੀ ਜੀ ਤੁਹਾਡੀ, ਕਿਉਂਕਿ ਉਸਤਾਦ ਦੀ ਮਿਹਨਤ ਸਭ ਤੋਂ ਜ਼ਿਆਦਾ ਹੁੰਦੀ ਹੈ ਜੀ ਪਲੇਅਰਾਂ ਦੇ ਪਿੱਛੇ?
ਨਹੀਂ, ਇੱਦਾਂ ਦਾ ਕੁਛ ਨਹੀਂ, ਮਿਹਨਤ ਤਾਂ ਦੇਖੋ ਬੱਚਿਆਂ ਦੀ ਵੀ ਹੈ, ਪੇਰੈਂਟਸ ਦੀ ਵੀ ਹੈ, ਹਰ ਇੱਕ ਦੀ ਹੈ, ਤਾਂ ਇਹ ਲੰਮਾ ਪ੍ਰੋਸੈਸ ਹੈ ਜੀ।
ਹੂੰ ਕਿੰਨਾ ਟਾਈਮ ਇਹਨਾਂ ਨੂੰ ਟ੍ਰੇਨਿੰਗ ਦੇਣੀ ਪਈ ਹੈ?
ਹਾਂਜੀ। ਨਹੀਂ, ਟ੍ਰੇਨਿੰਗ ਦਾ ਸ਼ਡਿਊਲ ਤਾਂ ਉੱਦਾਂ ਹੀ ਚੱਲਦਾ, ਜਿੱਦਾਂ ਲਾ ਲਓ ਮਾਰਨਿੰਗ ਹੋ ਗਿਆ, ਆਫਟਰਨੂਨ ਹੋ ਗਿਆ, ਈਵਨਿੰਗ, ਤਿੰਨੋਂ ਟਾਈਮ ਚੱਲਦੀ ਹੋਈ ਹੈ ਪ੍ਰੈਕਟਿਸ।
ਹੂੰ ਜਦੋਂ ਪੰਜਾਬ ਨੂੰ ਇਹ ਮੌਕਾ ਮਿਲੇ ਔਰ ਖਾਸ ਤੌਰ ਤੇ Patiala ਨੂੰ ਦੋ ਪਲੇਅਰ, ਜੋ ਦੋ ਪਲੇਅਰ ਇਸ ਦੇ ਵਿੱਚ ਜਾ ਰਹੇ ਨੇ, ਬੜੇ ਮਾਣ ਵਾਲੀ ਗੱਲ ਹੈਗੀ ਹੈ Patiala ਵਾਸੀਆਂ ਦੇ ਲਈ ਵੀ।
ਹਾਂਜੀ ਹਾਂ।
ਕਿਵੇਂ ਵੇਖਿਆ ਗਿਆ ਜੀ ਇਹਨਾਂ ਦੋਨਾਂ ਲਈ ਖਾਸੀਅਤ ਕੀ ਰਹੀ ਹੈ?
ਬਹੁਤ ਖੁਸ਼ੀ ਹੁੰਦੀ ਹੈ ਜੀ ਜਦੋਂ ਬੱਚੇ ਸਿਲੈਕਟ ਹੁੰਦੇ ਨੇ। ਖਾਸੀਅਤ ਇਹੀ ਹੈ ਕਿ ਇਹ ਕਾਫੀ ਫੋਕਸ ਨੇ ਜੀ ਆਪਣੀ ਗੇਮ ਪ੍ਰਤੀ। ਜਦੋਂ ਗਰਾਊਂਡ ਆ ਗਏ ਤਾਂ ਇਹ ਮਤਲਬ ਆਪਣੇ ਜੋ ਵੀ ਹੈ, ਚਾਹੇ ਕੋਈ ਵੀ ਬੈਟਿੰਗ ਦਾ ਚਾਹੇ ਬੋਲਿੰਗ ਦਾ, ਤਾਂ ਉਸ ਚੀਜ਼ ਉੱਤੇ ਵਰਕ ਕਰ ਰਹੇ ਨੇ। ਆਪਾਂ ਇਹਨਾਂ ਨੂੰ ਕਦੀ ਵੀ ਫ੍ਰੀ ਬੈਠੇ ਨਹੀਂ ਦੇਖਾਂਗੇ ਜਾਂ ਕੋਈ ਹੋਰ ਕੰਮ ਕਰਦੇ ਨਹੀਂ ਦੇਖਾਂਗੇ। ਤਾਂ ਇਹ ਚੀਜ਼ ਕਾਫੀ ਮਤਲਬ ਇਸ ਗੇਮ ਪ੍ਰਤੀ ਕਾਫੀ ਫੋਕਸ ਨੇ ਜੀ।
ਫੋਕਸ ਤੋਂ ਦਿਖ ਹੀ ਰਿਹਾ ਸੀ, ਕਿਉਂਕਿ ਗੱਲਬਾਤ ਕਰਨ ਲਈ ਵੀ ਫੜ ਫੜ ਕੇ ਲੈ ਕੇ ਆਉਣਾ ਪਿਆ। ਹਰਜਸ, ਕਿਵੇਂ ਲੱਗ ਰਿਹਾ ਜੀ ਜਦੋਂ ਇੰਡੀਆ ਟੀਮ ਦੇ ਵਿੱਚ ਸਿਲੈਕਸ਼ਨ ਹੋ ਜਾਵੇ? ਹਾਲਾਂਕਿ ਅੰਡਰ ਤੇਈ ਦੇ ਵਿੱਚ ਹੋਈ ਹੈ, ਲੇਕਿਨ ਫਿਰ ਵੀ ਇੱਕ ਅ, ਕਹਿੰਦੇ ਕਿ ਪੌੜੀ ਹੈ ਅੱਗੇ ਜਾਣ ਦੀ, ਇੰਡੀਆ ਟੀਮ ਦੇ ਵਿੱਚ, ਨੈਸ਼ਨਲ ਟੀਮ ਦੇ ਵਿੱਚ ਖੇਡਣ ਦੀ।
ਹਾਂਜੀ ਭਾਅ ਜੀ, ਜਿਵੇਂ ਸਾਡੀ ਹੁਣ ਕੈਂਪ 'ਚ ਸਿਲੈਕਸ਼ਨ ਹੋਈ ਆ ਅਤੇ ਬਿਲਕੁਲ ਇਹ ਵੱਡੀ ਗੱਲ ਹੈ ਸਾਡੇ ਵਾਸਤੇ ਵੀ, ਘਰਦਿਆਂ ਵਾਸਤੇ ਵੀ ਅਤੇ ਵੈਸੇ ਵੀ। ਬਟ ਸਟਿਲ you know ਆਪਾਂ ਹਮੇਸ਼ਾ ਅੱਗੇ ਵਧਣ ਦਾ ਹੀ ਸੋਚੀਦਾ ਅਤੇ ਵੀ ਹਾਲੇ ਜਦ ਪਤਾ ਲੱਗਿਆ ਘਰਦਿਆਂ ਨੂੰ ਵੀ ਬਹੁਤ ਖੁਸ਼ੀ ਹੋਈ, but at the same time ਉਹਨਾਂ ਨੇ ਇਹ ਚੀਜ਼ ਵੀ ਕਹੀ ਵੀ ਹਾਲੇ ਬਹੁਤ ਕੰਮ ਪਿਆ, ਹਾਲੇ ਏਸ਼ੀਆ ਕੱਪ ਦੀ ਟੀਮ ਵਿੱਚ ਆਉਣਾ ਬਾਕੀ ਹੈ ਅਤੇ ਜਦ ਉਸ ਤੋਂ ਅੱਗੇ ਖੇਡਾਂਗੇ ਤਾਂ ਵਧੀਆ ਹੀ ਹੈ।
ਹੂੰ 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 ਹੁਣ ਏਸ਼ੀਆ ਕੱਪ ਦੀ ਟੀਮ ਦੇ ਵਿੱਚ ਜੋ ਸਿਲੈਕਸ਼ਨ ਤੇ ਹੋਇਆ, ਟ੍ਰੇਨਿੰਗ ਲਈ ਵੀ ਜਾ ਰਹੇ ਹੋ, ਪਹਿਲਾਂ ਉਹਦੇ ਲਈ ਐਫਰਟ ਕੀ ਕਰਨੇ ਪਏ ਇਸ ਗੇਮ ਦੇ ਵਿੱਚ ਸਿਲੈਕਸ਼ਨ ਹੋਣੇ ਲਈ, ਜਾਂ ਪਹਿਲਾਂ ਤੋਂ ਦਿਲਚਸਪੀ ਸੀ ਕਿ ਕ੍ਰਿਕਟ ਖੇਡਣਾ ਹੈ?
ਬਿਲਕੁਲ ਸਰ, ਕ੍ਰਿਕਟ 'ਚ ਤਾਂ ਪਹਿਲਾਂ ਹੀ ਥੋੜ੍ਹਾ ਇੰਟਰਸਟ ਜ਼ਿਆਦਾ ਸੀਗਾ ਹੋਰ ਚੀਜ਼ਾਂ ਨਾਲੋਂ ਅਤੇ ਉਹਦੇ ਕਰਕੇ ਹੀ।
ਹੂੰ
ਬਾਕੀ ਸਰ ਹੁਣ ਜਿਵੇਂ ਅੰਡਰ ਟਵੰਟੀ ਥ੍ਰੀ ਸਾਡੀ ਸਟੇਟ ਹੁੰਦੀ ਹੈ, ਕਾਲ ਸੀ ਕੇ ਨਾਇਡੂ ਟਰੋਫੀ ਅਤੇ ਮੈਨਜ਼ ਵਨ ਡੇ ਏ ਟਰੋਫੀ, ਅਤੇ ਉਹਨਾਂ 'ਚ ਜਿਹੜੇ ਬੱਚੇ ਪਰਫੋਰਮ ਕਰਦੇ ਨੇ, ਉਹ ਆਲ ਓਵਰ ਇੰਡੀਆ ਟੂਰਨਾਮੈਂਟ ਹੁੰਦਾ ਅਤੇ ਉਹਨਾਂ 'ਚ ਜਿਹੜੇ ਪਰਫੋਰਮ ਕਰਦੇ ਨੇ ਉਹਨਾਂ 'ਚੋਂ ਇਹ ਕੈਂਪ ਲੱਗਦਾ, ਉਸ 'ਚੋਂ ਸਿਲੈਕਸ਼ਨ ਹੁੰਦੀ ਹੈ।
ਹੂੰ ਹੂੰ
ਅਤੇ ਲੱਕੀਲੀ ਅਸੀਂ ਇਸ ਸਾਲ ਤਿੰਨ ਦੇ ਤਿੰਨ ਟੂਰਨਾਮੈਂਟ ਜਿੱਤੇ, ਜਿਹੜੀਆਂ ਵੀ ਤਿੰਨ ਟਰੋਫੀ ਸੀਗੀਆਂ ਉਹ ਪੰਜਾਬ ਜਿੱਤੀ ਅਤੇ ਹੁਣ ਇਵੇਂ ਸਾ ਤਾਂ ਕਰਕੇ ਸਾਡੇ ਪੰਜ ਜਾਣੇ ਆਏ ਨੇ, ਤੀਹ 'ਚੋਂ ਪੰਜ ਜਾਣੇ ਪੰਜਾਬ ਦੇ ਨੇ।
ਹੂੰ ਹੂੰ ਟੀਮ ਦੇ ਵਿੱਚ ਜਾਂ ਟੀਮ ਦੇ ਮੋਢੇ ਤੇ ਭਾਰ ਵੀ ਹੁੰਦਾ, ਕਿਉਂਕਿ ਜਦੋਂ ਇੱਕ ਟੀਮ ਖੇਡਣ ਜਾਏ ਤਾਂ ਪਲੇਅਰਾਂ ਦੇ ਉੱਪਰ ਭਾਰ ਹੁੰਦਾ ਕਿ ਮੈਂ ਆਪਣੀ ਅਕੈਡਮੀ ਨੂੰ ਉੱਪਰ ਲੈ ਕੇ ਜਾਣਾ ਹੈ, ਆਪਣੀ ਟੀਮ ਨੂੰ ਉੱਪਰ ਲੈ ਕੇ ਜਾਣਾ। ਉਹਨਾਂ ਮੈਚਾਂ ਦੌਰਾਨ ਕੀ ਸੀਗਾ ਮਨ ਦੇ ਵਿੱਚ?
ਬਿਲਕੁਲ ਸਰ, ਜਦ ਤੁਸੀਂ ਪੰਜਾਬ ਵਾਸਤੇ ਖੇਡਦੇ ਹੋ ਤਾਂ ਬਿਲਕੁਲ ਸਭ ਤੋਂ ਪਹਿਲਾਂ ਇਹ ਚੀਜ਼ ਹੁੰਦੀ ਹੈ ਵੀ ਅਣਖ 'ਚ ਬੰਦਾ ਵੈਸੇ ਹੀ ਖੇਡਦਾ ਵੀ ਆਪਣੀ ਸਟੇਟ ਨੂੰ ਜਿਤਾਉਣਾ, ਉੱਪਰੋਂ ਆਪਾਂ ਪੰਜਾਬ ਤੋਂ ਆਉਂਦੇ ਹਾਂ ਅਤੇ ਉਹ ਚੀਜ਼ ਵੈਸੇ ਹੀ ਡਬਲ ਹੋ ਜਾਂਦੀ ਹੈ, ਤਾਂ ਰਹਿੰਦਾ ਤਾਂ ਹਰ ਵਾਰੀ ਹੈ ਹੀ ਹੈ ਇਹ ਚੀਜ਼।
ਹੂੰ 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 ਅੱਗੇ ਕੀ ਤਿਆਰੀ ਹੈਗੀ, ਹੁਣ ਕਦੋਂ ਜਾਣਾ ਟ੍ਰੇਨਿੰਗ ਦੇ ਉੱਪਰ?
ਹੁਣ ਟਵੰਟੀ ਫਿਫਥ ਤੋਂ ਸਾਡਾ ਕੈਂਪ ਸ਼ੁਰੂ ਹੈ ਜੀ ਅਤੇ ਚੌਦਾਂ ਤੱਕ ਹੈ, ਚੌਦਾਂ ਮਈ ਤੱਕ।
ਹੂੰ ਆਰਯਮਨ ਵੀ ਨੇ, ਤੁਸੀਂ ਆਲਰਾਊਂਡਰ ਹੋ?
ਹਾਂਜੀ, ਮੈਂ ਮੇਨ ਆਫ ਸਪਿਨਰ ਹਾਂ ਅਤੇ ਨਾਲ ਬੈਟਿੰਗ ਕਰਦਾ।
ਤਾਂ ਆਰਯਮਨ ਵੀ ਸਾਡੇ ਨਾਲ ਮੌਜੂਦ ਨੇ। ਆਰਯਮਨ, ਪਹਿਲਾ ਰਿਐਕਸ਼ਨ ਕੀ ਹੈ ਟੀਮ ਦੇ ਸਿਲੈਕਸ਼ਨ ਤੋਂ ਬਾਅਦ?
ਬਹੁਤ ਖੁਸ਼ੀ ਹੈ ਭਾਅ ਜੀ ਇਹ ਚੀਜ਼ ਦੀ, ਬਹੁਤ ਵੱਡੀ ਚੀਜ਼ ਹੈ।
ਖੁਸ਼ੀ ਤਾਂ ਨਜ਼ਰ ਨਹੀਂ ਆ ਰਹੀ ਚਿਹਰੇ ਤੇ ਯਾਰ।
ਨਹੀਂ ਨਹੀਂ ਭਾਅ ਜੀ, ਬਹੁਤ ਖੁਸ਼ੀ ਹੈ।
ਹਾਂ, ਕਿਵੇਂ ਦੇਖ ਰਹੇ ਹੋ, ਕਿਵੇਂ ਇਸ ਦੇ ਪਿੱਛੇ ਕੀ ਕੁਝ ਮਿਹਨਤ ਕਰਨੀ ਪਈ? ਤੁਸੀਂ ਕੀ ਕਰਦੇ ਹੋ? ਤੁਸੀਂ ਸਪਿਨ,
ਮੈਂ ਭਾਅ ਜੀ ਲੈਫਟ ਆਰਮ ਸਪਿਨਰ ਹਾਂ ਮੇਨ। ਹਾਂਜੀ।
ਕੀ ਕੁਝ ਮਿਹਨਤ ਕਰਨੀ ਪਈ ਇਸ ਦੇ ਪਿੱਛੇ?
ਮਿਹਨਤ ਭਾਅ ਜੀ, ਰੋਜ਼ ਗਰਾਊਂਡ ਆਉਣਾ ਸੁਬਾਹ, ਬੋਲਿੰਗ ਕਰਨੀ ਦੋ ਦੋ ਘੰਟੇ, ਫਿਟਨੈਸ ਕਰਨੀ, ਜਿੰਮ ਲਾਉਣੀ, ਤਾਂ ਕਾਫੀ ਲੰਬਾ ਸਫ਼ਰ ਸੀਗਾ ਅਤੇ ਹਜੇ ਵੀ ਲੱਗੇ ਹੋਏ ਹਾਂ, ਹਜੇ ਤਾਂ ਸਟਾਰਟਿੰਗ ਹੋਈ ਆ, ਹਜੇ ਕਰਦੇ ਰਹਾਂਗੇ, ਹੋਰ ਡਬਲ ਕਰਾਂਗੇ।
ਹੂੰ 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 ਬੋਲਰ ਦੇ ਉੱਪਰ ਸਭ ਤੋਂ ਜ਼ਿਆਦਾ ਜ਼ੋਰ ਹੁੰਦਾ ਹੈ ਨਾ ਕਿ ਨਾ ਬਾਲ ਸਹੀ ਨਹੀਂ ਪਾਏਗਾ ਜਦ ਤੱਕ ਦੂਜੀ ਟੀਮ ਜਿਹੜੀ ਉਹ ਕਿਤੇ ਨਾ ਕਿਤੇ ਕਿਨਾਰੇ ਨਹੀਂ ਲੱਗੂਗੀ। ਬੋਲਰ ਦੇ ਉੱਪਰ ਵਜਨ ਹੁੰਦਾ
ਕਹਿ ਸਕਦੇ ਹਾਂ ਭਾਅ ਜੀ, ਬਾਕੀ ਆਪਣੇ 'ਤੇ ਹੈ ਕ੍ਰਿਕਟ।
ਬੈਟਸਮੈਨ ਨਾਲੋਂ ਜ਼ਿਆਦਾ ਹੁੰਦਾ।
ਦੋਨਾਂ 'ਤੇ ਸੇਮ ਹੀ ਹੁੰਦਾ ਭਾਅ ਜੀ, ਇਹ ਗੇਮ ਹੀ ਸਾਰੀ ਪ੍ਰੈਸ਼ਰ ਦੀ ਹੈ, ਜਿਹੜਾ ਸਹਿ ਗਿਆ ਤਾਂ ਉਹ ਖੇਡ ਗਿਆ ਬਸ।
ਹੂੰ ਹੁਣ ਸਪਿਨਰ ਦੇ ਉੱਪਰ ਹੋਏਗਾ ਪ੍ਰੈਸ਼ਰ, ਕਿਉਂਕਿ ਜਦੋਂ ਏਸ਼ੀਆ ਟੀਮ ਦੇ ਵਿੱਚ ਜਾਣਾ ਹੈ, ਖੇਡਣਾ ਉੱਥੇ ਜਾ ਕੇ, ਤਾਂ ਸਪਿਨਰ ਦੇ ਉੱਪਰ ਜ਼ਿਆਦਾ ਜ਼ੋਰ ਹੁੰਦਾ ਕਿ ਭਰਾਵਾ ਸਲੋ ਬਾਲ ਕਰਕੇ ਵਿਕਟ ਤੇ ਗਿਰਾ।
ਨਹੀਂ ਭਾਅ ਜੀ, ਇਹ ਤਾਂ ਗੱਲਾਂ ਹੀ ਨੇ, ਇਹੋ ਜਿਹਾ ਕੁਛ ਨਹੀਂ ਹੁੰਦਾ, ਸਭ 'ਤੇ ਸੇਮ ਹੀ ਪ੍ਰੈਸ਼ਰ ਹੁੰਦਾ ਗੇਮ ਦਾ।
ਹਾਂ, ਹੂੰ ਇਸ ਦੇ ਪਿੱਛੇ ਕਿੰਨੇ ਸਮੇਂ ਦੀ ਮਿਹਨਤ ਹੈ ਤੁਹਾਡੀ ਇਹ ਟੀਮ ਦੇ ਵਿੱਚ ਸਿਲੈਕਸ਼ਨ ਹੋਣ ਦੀ?
ਮੈਂ ਭਾਅ ਜੀ ਵੈਸੇ ਸੱਤ ਅੱਠ ਸਾਲ ਤੋਂ ਖੇਡ ਰਿਹਾ ਅਤੇ ਪੰਜਾਬ ਵੱਲੋਂ ਮੈਂ ਖੇਡ ਰਿਹਾ ਚਾਰ ਸਾਲ ਤੋਂ, ਅਤੇ ਮੇਰਾ ਟਵੰਟੀ ਥ੍ਰੀ ਦਾ ਲਾਸਟ ਈਅਰ ਸੀਗਾ ਅਤੇ ਮੇਰੀ ਉੱਪਰ ਸਲੈਕਸ਼ਨ ਹੋਈ ਹੈ।
ਹੂੰ ਹੂੰ ਤਾਂ ਜਸਮਨ ਹਰਮਨ, ਕਿਵੇਂ ਦੇਖਿਆ ਜਾਵੇ, ਕਿਉਂਕਿ ਕੁਝ ਤੁਹਾਡੇ ਹੋਰ ਸਾਥੀ ਵੀ ਹੋਣੇ ਜੋ ਸਿਲੈਕਟ ਨਹੀਂ ਹੋ ਪਾਏ ਹੋਣੇ, ਉਹਨਾਂ ਦੇ ਮਨ ਦੇ ਵਿੱਚ ਕੀ ਹੈਗਾ ਜਾਂ ਉਹਨਾਂ ਨੂੰ ਕੀ ਸੁਨੇਹਾ ਹੈ?
ਬਿਲਕੁਲ ਸਰ, ਇਵੇਂ ਦੇ ਵੀ ਚੰਗੇ ਪਲੇਅਰ ਕਈ ਰਹਿ ਜਾਂਦੇ ਨੇ ਜਿਨ੍ਹਾਂ ਨੇ ਬਹੁਤ ਪਰਫੋਰਮ ਕੀਤਾ ਹੁੰਦਾ, ਬਟ ਅਨਫੋਰਚੂਨੇਟਲੀ ਨਹੀਂ ਬਣਦੀ ਜਗ੍ਹਾ, ਹੈ ਨਾ। ਉਹਨਾਂ ਵਾਸਤੇ ਇਹੀ ਸੁਨੇਹਾ ਵੀ ਉਹੀ ਚੀਜ਼ ਕਰ ਸਕਦੇ ਨੇ ਵੀ ਹੋਰ ਵਰਕ ਹਾਰਡ ਕਰ ਹਾਰਡ ਵਰਕ ਕਰ ਸਕਦੇ ਨੇ ਅਤੇ ਇਹੀ ਚੀਜ਼ ਉਹਨਾਂ ਨੂੰ ਅੱਗੇ ਲੈ ਕੇ ਆਊਗੀ। ਅੱਜ ਨਹੀਂ ਤਾਂ ਕੱਲ੍ਹ, ਜਿਹੜਾ ਬੰਦਾ ਮਿਹਨਤ ਕਰਦਾ ਅੱਗੇ ਤਾਂ ਆਉਂਦਾ ਹੀ ਹੈ, ਮਿਹਨਤ ਲੁਕਦੀ ਕਦੇ ਵੀ ਨਹੀਂ।
ਸੋ ਸਭ ਤੁਹਾਡੇ ਹੀ ਮਿਹਨਤ ਰਹੀ ਹੈ ਇਹਨਾਂ ਦੇ ਪਿੱਛੇ। ਹੋਰ ਅਕੈਡਮੀ ਦੇ ਬੱਚੇ ਵੀ ਹੋਣੇ, ਪਹਿਲਾਂ ਕਿੰਨੀ ਵਾਰ ਜਾ ਚੁੱਕੇ ਆ ਤੁਹਾਡੀ ਅਕੈਡਮੀ ਤੋਂ ਬੱਚੇ?
ਜਿੱਦਾਂ ਲਾ ਲਓ ਕਿੰਗ ਪ੍ਰਭ ਸਿਮਰਨ ਹੈ, I P L ਖੇਡ ਰਿਹਾ, ਨਮਨ ਧੀਰ ਹੈ, ਅਨਮੋਲਪ੍ਰੀਤ ਸਿੰਘ ਹੈ, ਕਨਿਕਾ ਆਹੂਜਾ, ਮੰਨਤ ਕਸ਼ਯਪ ਹੈ, ਇੱਦਾਂ ਬੱਚੇ ਕਾਫੀ ਖੇਡ ਰਹੇ ਆ ਜੀ। ਹਾਂਜੀ।
ਜਿਵੇਂ ਮੈਂ ਇਸ ਤੋਂ ਵੀ ਸਵਾਲ ਕੀਤਾ, ਤੁਹਾਡਾ ਕੀ ਐਕਸਪੀਰੀਅੰਸ ਕਹਿੰਦਾ ਜੀ? ਕਿਉਂਕਿ ਇੱਕ ਬੰਦਾ ਜਦੋਂ ਨਹੀਂ ਸਿਲੈਕਟ ਹੁੰਦਾ, ਕਿਉਂਕਿ ਤੁਸੀਂ ਕੋਚ ਹੋ, ਤੁਹਾਨੂੰ ਹਰ ਇੱਕ ਬੰਦੇ ਦੀ ਕਮੀ ਪੇਸ਼ੀ ਸਭ ਕੁਝ ਪਤਾ ਹੈਗਾ ਕਿ ਉਸ ਦੇ ਵਿੱਚ ਵਧਾਈ ਕੀ ਹੈਗੀ ਹੈ ਤੇ ਉਸ ਦੇ ਵਿੱਚ ਘਟਾਈ ਕੀ ਹੈਗੀ ਹੈ, ਤਾਂ ਤੁਸੀਂ ਕਿਵੇਂ ਵੇਖਦੇ ਹੋ, ਤੁਹਾਡੀ ਟੀਮ ਤੋਂ ਕਿੰਨੇ ਬੱਚੇ ਜਿਹੜੇ ਨੇ ਗਏ ਸੀਗੇ ਅਕੈਡਮੀ ਤੋਂ ਔਰ ਇਹ ਬੱਚੇ ਸਿਲੈਕਟ ਹੋ ਕੇ ਆਏ ਨੇ?
ਨਹੀਂ, ਇੱਦਾਂ ਹੋ ਜਾਂਦਾ ਜੀ, ਮਤਲਬ ਲਾ ਲਓ ਇਹਨਾਂ ਨੇ ਵੀ ਹੁਣ ਤਿੰਨ ਚਾਰ ਸਾਲ ਲਗਾਤਾਰ ਪਰਫੋਰਮ ਕੀਤਾ, ਤਾਂ ਆਪਾਂ ਦੇਖਦੇ ਹਾਂ ਕਈ ਵਾਰ ਚੰਗਾ ਪਰਫੋਰਮ ਕੀਤਾ ਬੱਚਾ ਰਹਿ ਜਾਂਦਾ, ਬਟ ਕਿਤੇ ਨਾ ਕਿਤੇ ਉਹ ਬੱਚਾ ਟੁੱਟਦਾ ਜ਼ਰੂਰ ਹੈ। ਬਟ ਮੈਂ ਇਹ ਮੈਸੇਜ ਦੇਣਾ ਚਾਹੁੰਦਾ, ਮਤਲਬ ਉਸਨੂੰ ਹੋਰ ਮਿਹਨਤ ਕਰਨੀ ਚਾਹੀਦੀ ਹੈ, ਜਦ ਕਿ ਦੂਜਾ ਰਸਤਾ ਅਪਣਾਉਣ ਨਾਲੋਂ ਕਿ ਆਪਾਂ ਮਤਲਬ ਕਹੀਏ ਕਿ ਮੈਂ ਸਿਲੈਕਟ ਨਹੀਂ ਹੋਇਆ ਤਾਂ ਆਪਾਂ ਦੂਜਾ ਰਸਤਾ ਚੁਣੀਏ ਨਾ, ਇੱਦਾਂ ਨਹੀਂ ਹੋਣਾ ਚਾਹੀਦਾ।
ਜਦੋਂ ਇਸ ਤਰੀਕੇ ਨਾਲ ਬੱਚਿਆਂ ਨੂੰ ਮੌਕਾ ਮਿਲਦਾ ਰਹੇ ਤਾਂ ਮੈਨੂੰ ਲੱਗਦਾ ਕਰੇਜ਼ ਵੱਧਦਾ ਹੈ ਜੀ, ਤੁਹਾਡੇ ਕੋਲ ਬੱਚੇ ਆਉਂਦੇ ਹੋਣੇ, ਹੋਰ ਵੱਧ ਕੇ ਆਉਂਦੇ ਹੋਣੇ।
ਹਾਂਜੀ, ਬਿਲਕੁਲ ਜੀ, ਬੱਚੇ ਤਾਂ ਵੈਸੇ ਹੀ ਕ੍ਰਿਕਟ 'ਚ ਕਾਫੀ ਬੱਚੇ ਆਉਂਦੇ ਨੇ ਜੀ, ਬਟ ਜਿੱਦਾਂ ਇਹ ਸਿਲੈਕਸ਼ਨ ਹੋਈ ਹੈ ਤਾਂ ਇਹਨਾਂ ਨੂੰ ਉੱਥੇ ਪਰਫੋਰਮ ਕਰਨ ਲਈ ਜਾਂ ਉੱਥੋਂ ਸਿੱਖਣ ਲਈ ਤਾਂ ਮਿਹਨਤ ਹੋਰ ਡਬਲ ਕਰਨੀ ਪੈਣੀ ਹੈ। ਹਾਂਜੀ, ਇਹ ਮੈਨੂੰ ਬਹੁਤ ਉਮੀਦ ਹੈ ਜੀ ਕਿ ਮਤਲਬ ਚੰਗੇ ਮਿਹਨਤ ਕੀਤੀ ਹੋਈ ਹੈ ਤਾਂ ਫਿਰ ਮਤਲਬ ਨਾ ਮਿਹਨਤ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈਗੀ ਇਹਦੇ 'ਚ।
ਤੁਹਾਨੂੰ ਉਮੀਦਾਂ ਕੀ ਨੇ ਇਹਨਾਂ ਤੋਂ? ਗੋਲਸ ਹੈ ਤੁਹਾਡੇ ਮਨ ਦੇ ਵਿੱਚ ਇਹਨਾਂ ਦੋਨਾਂ ਨੂੰ ਲੈ ਕੇ ਕੀ ਅੱਗੇ?
ਹਾਂਜੀ, ਇਹ ਗੋਲ ਰੱਖ ਕੇ ਹੀ ਥੋੜ੍ਹੀ ਮਿਹਨਤ ਕੀਤੀ ਜਾਂਦੀ ਹੈ ਜੀ। ਹਾਂਜੀ, ਉਹ ਇਹਨਾਂ ਨੂੰ ਵੀ ਪਤਾ, ਸਾਨੂੰ ਵੀ ਪਤਾ, ਉਸ ਚੀਜ਼ ਨੂੰ ਅਚੀਵ ਕਰਾਂਗੇ। ਹਾਂਜੀ।
ਬਹੁਤ ਬਹੁਤ ਧੰਨਵਾਦ ਤੁ- ਤੁਹਾਡਾ ਸਾਰਿਆਂ ਦਾ ਔਰ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ। ਔਰ ਖਾਸ ਤੌਰ ਤੇ ਜਦੋਂ Patiala ਦੇ ਦੋ ਗੱਭਰੂਆਂ ਨੂੰ ਇਹ ਮੌਕਾ ਮਿਲਿਆ ਹੋਵੇ ਇੰਡੀਆ ਟੀਮ ਦੇ ਵਿੱਚ ਸਿਲੈਕਟ ਹੋਣ ਦਾ, ਤਾਂ ਆਪਣੇ ਆਪ ਦੇ ਹੀ Patiala ਲਈ ਜਿਹੜੀ ਉਹ ਮਾਣ ਵਾਲੀ ਗੱਲ ਹੋ ਕੇ ਨਿਕਲ ਕੇ ਦਿਖ- ਸਾਹਮਣੇ ਆਉਂਦੀ ਹੈ। ਕੈਮਰਾ ਪਰਸਨ ਰਵੀ ਜੱਬਲ ਦੇ ਨਾਲ ਦੰਪਤ ਸਿੰਘ, PTC News, Patiala.